ਹਰਿਆਣਾ ਪੁਲਿਸ ਵੱਲੋਂ 13 ਫਰਵਰੀ ਨੂੰ ਲੈ ਕੇ ਚੌਕਸੀ ਲਗਾਤਾਰ ਵਧਾ ਦਿੱਤੀ ਗਈ ਹੈ, ਸਖਤੀ ਲਗਾਤਾਰ ਵਧਾ ਦਿੱਤੀ ਗਈ ਹੈ। ਜਿੱਥੇ ਨੈਸ਼ਨਲ ਹਾਈਵੇ ਨੂੰ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ, ਤਾਂ ਹੁਣ ਹਰਿਆਣਾ ਸਰਕਾਰ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ, ਤਾਂ ਹੁਣ ਪੁਲਿਸ ਪ੍ਰਸ਼ਾਸਨ ਦੀ ਤੀਜੀ ਅੱਖ ਦਿਖਾਉਣਾ ਤੁਹਾਨੂੰ। ਤਾਂ ਹੁਣ ਤੁਸੀਂ ਹਰਿਆਣਾ ਪੁਲਿਸ ਦੀ ਨਜ਼ਰ ਤੋਂ ਨਹੀਂ ਬਚ ਸਕਦੇ, ਚੱਪੇ ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ। ਤਸਵੀਰ ਦੇਖੋ, CCTV ਜਿਹੜੇ ਨੇ ਹੁਣ ਹਰ ਜਗ੍ਹਾ ਤਾਇਨਾਤ ਕਰ ਦਿੱਤੇ ਗਏ ਨੇ ਤਾਂ ਕਿ ਤੁਹਾਡੇ ਤੇ ਤੀਸਰੀ ਅੱਖ ਨਾਲ ਵੀ ਹੁਣ ਤਿੱਖੀ ਨਜ਼ਰ ਬਣਾ ਕੇ ਰੱਖੀ ਜਾਊਗੀ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, shambhu border ਤੋਂ, ਘੱਗਰ ਪਾਰ ਤੋਂ ਤਸਵੀਰਾਂ ਨੇ, ਜਿੱਥੇ ਕਿ ਘੱਗਰ ਨਦੀ ਦੇ ਚੱਪੇ ਚੱਪੇ ਤੇ CCTV ਕੈਮਰੇ ਲਗਾ ਦਿੱਤੇ ਗਏ ਨੇ ਤਾਂ ਕਿ ਤੁਹਾਡੇ ਤੇ ਹੁਣ ਤੀਜੀ ਅੱਖ ਦੇ ਨਾਲ ਪੈਨੀ ਨਜ਼ਰ ਰੱਖੀ ਜਾ ਸਕੇ। ਤਾਂ ਤਸਵੀਰ ਦੇਖੋ, ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਹੈ ਜਿਹੜੀ ਉਹ ਨਹੀਂ ਵਰਤੀ ਜਾ ਰਹੀ। ਸਖਤੀ ਹਰ ਮਿੰਟ, ਹਰ ਘੰਟਾ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਕੰਕਰੀਟ ਦੀਆਂ ਦੀਵਾਰਾਂ ਤੋਂ ਲੈ ਕੇ ਨੈਸ਼ਨਲ ਹਾਈਵੇ ਵਿੱਚ ਪੈ ਰਹੇ ਲੈਂਟਰ ਤੁਹਾਨੂੰ ਦਿਖਾਏ ਨੇ, ਵੱਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਨੇ, ਇੰਸਟਰੂਮੈਂਟਸ ਜਿਹੜੇ ਨੇ ਉਹ ਪਹੁੰਚੇ ਨੇ। ਕਰਨ, ਤਸਵੀਰ ਦਿਖਾਓ, ਉਸ ਖੰਭੇ ਤੇ ਲੱਗੇ ਤਮਾਮ CCTV ਕੈਮਰੇ ਨੇ, ਉਹ ਤੀਜੀ ਅੱਖ ਦੇ ਨਾਲ ਤੁਹਾਡੇ ਤੇ ਤਿੱਖੀ ਨਜ਼ਰ ਰੱਖੂਗਾ। ਤਾਂ ਹਰਿਆਣਾ ਪੁਲਿਸ ਇਸ ਵੇਲੇ ਪੱਬਾਂ ਭਾਰ ਹੈ ਅੰਨਦਾਤੇ ਦੇ ਸਵਾਗਤ ਦੇ ਲਈ। ਦੇਸ਼ ਦਾ ਅੰਨਦਾਤਾ ਜਦੋਂ ਆਪਣੇ ਦੇਸ਼ ਦੀ ਰਾਜਧਾਨੀ ਦੇ ਵਿੱਚ ਹੱਕਾਂ ਹਕੂਕਾਂ ਦਾ ਜ਼ਿਕਰ, ਹੱਕਾਂ ਹਕੂਕਾਂ ਦੀ ਗੱਲ ਕਰਨ ਦੇ ਲਈ ਅੱਗੇ ਵੱਧਦਾ ਹੈ, ਤਾਂ ਸਰਕਾਰ ਪ੍ਰਸ਼ਾਸਨ ਕਿਸ ਤਰ੍ਹਾਂ ਦਾ ਸਵਾਗਤ ਕਰਦੀ ਆ, ਇਹ ਤਸਵੀਰਾਂ ਪਹਿਲੀਆਂ ਨਹੀਂ ਹੈਗੀਆਂ। ਤਾਂ ਦੇਖੋ, ਦੇਖ ਸਕਦੇ ਹੋ ਤੁਸੀਂ, ਇੱਧਰ ਹੀ ਨਹੀਂ, ਕਰਨ ਦੂਸਰੀ ਤਰਫ ਵੀ ਦਿਖਾ ਦਿਓ ਕਿ ਦੂਜੇ ਤਰਫ ਤੋਂ ਵੀ ਪੂਰਨ ਤੌਰ ਤੇ ਜਿਹੜਾ CCTV ਦੇ ਨਾਲ ਲੈਸ ਕਰ ਦਿੱਤਾ ਗਿਆ ਹੈ। ਤਿੱਖੀ ਨਜ਼ਰ ਜਿਹੜੀ ਆ ਉਹ ਤੁਹਾਡੇ ਤੇ ਬਣਾਈ ਹੋਈ ਹੈ। ਲਗਾਤਾਰ ਤੁਸੀਂ ਹੁਣ ਹਰਿਆਣਾ ਪੁਲਿਸ ਦੀ ਅੱਖ ਤੋਂ ਨਹੀਂ ਬਚ ਸਕਦੇ। ਦੇਖੋ ਘੱਗਰ ਨਦੀ ਤੇ ਕਿਸ ਤਰ੍ਹਾਂ ਕੈਮਰੇ ਤਾਇਨਾਤ ਕਰ ਦਿੱਤੇ ਨੇ। ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਲ ਪਲ ਦੀ ਅਪਡੇਟ, ਪਲ ਪਲ ਦੀ ਖਬਰ ਤੁਹਾਡੇ ਤੱਕ Daily Post Punjabi ਦੇ ਮਾਧਿਅਮ ਤੋਂ ਲਗਾਤਾਰ ਸਾਂਝੀ ਕੀਤੀ ਜਾ ਰਹੀ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਸਖਤੀ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਹਾਲਾਂਕਿ ਇੱਥੇ ਲੋਕਲ ਜਿਹੜੇ ਲੋਕ ਨੇ, ਬਜ਼ੁਰਗਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨਾ ਹੈ। ਬਜ਼ੁਰਗੋ, ਕਿੱਥੋਂ ਦੇ ਰਹਿਣ ਵਾਲੇ ਹੋ?
ਨੰਗਾਵਾਂ ਪਿੰਡ, ਨੰਗਾਵਾਂ ਪਿੰਡ।
ਕਿਸ ਤਰ੍ਹਾਂ ਦੇ ਹਾਲਾਤ ਨੇ?
ਉਹ ਗਲਤ ਕਰ ਰਹੇ ਨੇ ਤਾਂ ਬਹੁਤ। ਹਾਂਜੀ।
ਹੁਣ ਤਾਂ ਕੈਮਰੇ ਲਾਤੇ, ਕਹਿੰਦੇ ਵੀ ਚੱਪੇ ਚੱਪੇ ਤੇ ਕੈਮਰੇ ਮੌਜੂਦ ਨੇ ਹੁਣ।
ਬਾਣੀ ਕਿੱਥੇ ਛੋਟੇ ਜੀ ਕੈਮਰਿਆਂ ਨੂੰ? ਅਰਦਾਸ ਕਰਕੇ ਚੱਲਣਾ ਜਦ।
ਹੋਰ।
ਡਰਦੇ ਤਾਂ ਨਹੀਂ ਇਹਨਾਂ ਗੱਲਾਂ ਤੋਂ?
ਨਾ।
ਲੰਘ ਜਾਓਗੇ?
ਲਖेंगे ਕਿਤੇ ਨਾ ਕਿਤੇ ਨੂੰ।
ਪਰ ਜਾਓਗੇ ਜ਼ਰੂਰ?
ਹਾਂ।
ਤਾਂ ਕਹਿੰਦੇ ਅਰਦਾਸ ਕਰਕੇ ਆਉਣਾ ਹੈ, ਕੋਈ ਚੀਜ਼ ਸਾਡਾ ਰਸਤਾ ਰੋਕ ਨਹੀਂ ਸਕਦੀ। ਤਾਂ ਹੁਣ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਬੈਰੀਗੇਡਿੰਗ, ਕਈ ਲੇਅਰ ਦੀ ਬੈਰੀਗੇਡਿੰਗ ਹੈ ਜਿਹੜੀ ਉਹ ਇੱਥੇ ਕੀਤੀ ਹੋਈ ਆ, 4 ਤੋਂ 5 ਲੇਅਰ ਦੀ ਬੈਰੀਗੇਡਿੰਗ ਹੈ ਤਾਂ ਕਿ ਕਿਸਾਨ ਇਸ ਤਰਫੋਂ ਦਿੱਲੀ ਵੱਲ ਕੂਚ ਨਾ ਕਰ ਸਕਣ। ਪਰ ਤੀਜੀ ਅੱਖ ਹੁਣ ਚੱਪੇ ਚੱਪੇ, ਘੱਗਰ ਦੇ ਚੱਪੇ ਚੱਪੇ ਤੇ ਕੈਮਰਾ ਲਗਾ ਦਿੱਤੇ ਗਏ ਨੇ। ਤੀਜੀ ਅੱਖ ਦੇ ਨਾਲ ਤੁਹਾਡੇ ਤੇ ਪੈਨੀ ਨਜ਼ਰ ਰੱਖੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕਿਤੋਂ ਵੀ ਕੁਤਾਹੀ ਨਾ ਵਰਤੀ ਜਾਵੇ, ਕਿ ਅੰਨਦਾਤੇ ਦਾ ਸਵਾਗਤ ਨਾ ਹੋਵੇ। ਤਾਂ ਇਹ ਆਪਣੇ ਆਪ ਦੇ ਵਿੱਚ ਕੁਐਸਚਨ ਮਾਰਕ ਬਹੁਤ ਬੜਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣਦੇ ਜਾ ਰਹੇ ਨੇ 13 ਫਰਵਰੀ ਨੂੰ ਲੈ ਕੇ। ਕਿਸਾਨਾਂ ਦਾ ਇੱਕ ਵੱਡਾ ਹਜੂਮ ਹੈ ਜਿਹੜਾ ਉਹ ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਬਰੂਹਾਂ ਵੱਲ ਅੱਗੇ ਵਧੇਗਾ ਤੇ ਉਧਰ ਪੁਲਿਸ ਪ੍ਰਸ਼ਾਸਨ ਹੈ। ਐਵੇਂ ਲੱਗਦਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ, ਪਰ ਇਹ ਕੋਈ ਹੋਰ ਨਹੀਂ, ਮੇਰਾ ਗੁਆਂਢੀ ਸੂਬਾ ਹਰਿਆਣੇ ਦਾ ਬਾਰਡਰ ਹੈ, ਜਿੱਥੋਂ ਪੰਜਾਬ ਦੇ ਕਿਸਾਨਾਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਹੈ। ਤਾਂ ਹੁਣ ਘੱਗਰ ਦੇ ਚੱਪੇ ਚੱਪੇ ਤੇ ਕੈਮਰੇ ਤਾਇਨਾਤ ਕਰ ਦਿੱਤੇ ਗਏ ਨੇ ਕਿ ਹੁਣ ਹਰਿਆਣਾ ਪੁਲਿਸ ਦੀ ਅੱਖ ਤੋਂ ਕੋਈ ਬਚ ਨਾ ਜਾਵੇ। ਕੈਮਰਾਮੈਨ ਕਰਨ ਨਾਲ ਗਗਨ ਸ਼ੁਕਲਾ, Daily Post Punjabi.